ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਰੇ ਪੰਜਾਬੀਆਂ ਨੂੰ, ਸਾਰੇ ਮੇਰੇ ਵੀਰ ਭੈਣ ਭਰਾਵਾਂ ਨੂੰ। ਅਸੀਂ YouTube ਦਾ ਚੈਨਲ ਇੱਕ ਨਿਊ ਕ੍ਰੀਏਟ ਕੀਤਾ, ਪੰਜਾਬੀ ਤੜਕਾ, ਜਿਹਦੇ ਵਿੱਚ ਮੈਂ ਤੁਹਾਨੂੰ ਡੇਲੀ ਜੋ ਸਾਡੇ ਘਰ ਵਿੱਚ ਸਬਜ਼ੀਆਂ ਬਣਦੀਆਂ, ਉਹਦਾ ਮੈਂ ਤੁਹਾਨੂੰ ਰੋਜ਼ ਹੀ ਵੀਡੀਓ ਦਿਖਾਵਾਂਗੀ, ਅਸੀਂ ਕਿਸ ਤਰ੍ਹਾਂ ਬਣਾਉਂਦੇ ਹਾਂ, ਕਿਵੇਂ ਬਣਾਉਂਦੇ ਹਾਂ। ਸੋ ਮੇਰੇ ਸਾਰੇ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਜੀ, ਮੇਰੀ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ, ਸਬਸਕ੍ਰਾਈਬ ਕਰਨਾ ਐਂਡ ਮੇਰੇ ਚੈਨਲ ਨੂੰ ਫੋਲੋ ਕਰਨਾ। ਧੰਨਵਾਦ ਜੀ। ਤੁਹਾਨੂੰ ਮੈਂ ਦਿਖਾਉਂਦੀ ਹਾਂ ਜੀ, ਮੈਂ ਹੁਣ ਰਾਜਮਾ ਬਣਾਉਣ ਲੱਗੀ ਹਾਂ, ਜਿਹਦੇ ਲਈ ਮੈਂ ਲਸਣ, ਅਦਰਕ, ਹਰੀ ਮਿਰਚ, ਪਿਆਜ਼ ਔਰ ਟਮਾਟਰ ਲਏ, ਜਿਨ੍ਹਾਂ ਨੂੰ ਮੈਂ ਗ੍ਰਾਈਂਡ ਕਰਨ ਲੱਗੀ ਹਾਂ। ਠੀਕ ਹੈ ਜੀ। ਆਪਣਾ ਅਦਰਕ ਲਸਣ ਦਾ ਪੇਸਟ ਹੋ ਗਿਆ। ਹੁਣ ਮੈਂ ਪਿਆਜ਼ ਕਰਨ ਲੱਗੀ ਹਾਂ ਵਿਦ ਹਰੀਆਂ ਮਿਰਚਾਂ। ਆਪਣੇ ਪਿਆਜ਼ ਔਰ ਹਰੀਆਂ ਮਿਰਚਾਂ ਹੋ ਗਈਆਂ। ਹੁਣ ਮੈਂ ਕਰਨ ਲੱਗੀ ਹਾਂ ਜੀ ਟਮਾਟਰ। ਸਾਰੇ ਮੇਰੇ ਵੀਰ ਭੈਣਾਂ ਸੋਚਦੇ ਹੋਣਗੇ, ਭੈਣਾਂ ਸੋਚਦੀਆਂ ਹੋਣਗੀਆਂ ਕਿ ਤੁਸੀਂ ਆਪਣਾ ਫੇਸ ਨਹੀਂ ਦਿਖਾਇਆ। ਸੋ ਮੇਰੀ ਮਜਬੂਰੀ ਹੈ, ਮੈਂ ਫੇਸ ਆਪਣਾ ਨਹੀਂ ਦਿਖਾ ਸਕਦੀ, ਇਸ ਲਈ ਮੈਂ ਇੰਝ ਹੀ ਵੀਡੀਓ ਬਣਾਵਾਂਗੀ ਜੀ। ਹੁਣ ਅਸੀਂ ਕੁੱਕਰ 'ਚ ਬਣਾਵਾਂਗੇ ਰਾਜਮਾ। ਉਹਦੇ ਲਈ ਤੁਸੀਂ ਰਿਫਾਈਨਡ ਆਇਲ ਜਾਂ ਤੇਲ ਵੀ ਯੂਜ਼ ਕਰ ਸਕਦੇ ਆ। ਮੈਂ ਇਸ ਲਈ ਰਿਫਾਈਨਡ ਆਇਲ ਯੂਜ਼ ਕਰ ਰਹੀ ਹਾਂ। ਠੀਕ ਹੈ ਜੀ। ਆਪਣਾ ਰਿਫਾਈਨਡ ਗਰਮ ਹੋ ਗਿਆ, ਇਹਦੇ ਵਿੱਚ ਅਸੀਂ ਪਾਵਾਂਗੇ ਪਹਿਲਾਂ ਥੋੜ੍ਹਾ ਜਿੰਨਾ ਜੀਰਾ। ਇਹਨੂੰ ਭੁੰਨਣ ਤੇ ਹੁਣ ਅਸੀਂ ਇਹਦੇ 'ਚ ਪਾਵਾਂਗੇ ਅਦਰਕ ਲਸਣ ਦਾ ਪੇਸਟ, ਜਿਹਨੂੰ ਅਸੀਂ ਅੱਛੀ ਤਰ੍ਹਾਂ ਭੁੰਨਾਂਗੇ ਤਾਂ ਜੋ ਸਬਜ਼ੀ ਵਿੱਚੋਂ ਕੱਚੇ ਦੀ ਸਮੈਲ ਨਾ ਆਵੇ। ਅੱਛੀ ਤਰ੍ਹਾਂ ਭੁੰਨਣ ਤੱਕ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਪਿਆਜ਼ ਪਾਵਾਂਗੇ, ਫਿਰ ਅਸੀਂ ਟਮਾਟਰ ਪਾਵਾਂਗੇ ਜੀ। ਪਿਆਜ਼, ਟਮਾਟਰ, ਲਸਣ ਤੇ ਅਦਰਕ ਭੁੰਨ ਗਿਆ। ਹੁਣ ਅਸੀਂ ਪਾ ਦਿੱਤੇ ਇਹਦੇ ਪਿਆਜ਼ ਔਰ ਹਰੀਆਂ ਮਿਰਚਾਂ। ਇਹਨੂੰ ਅੱਛੀ ਤਰ੍ਹਾਂ ਭੁੰਨ ਕੇ ਉਸ ਤੋਂ ਬਾਅਦ ਪਾਵਾਂਗੇ ਅਸੀਂ ਟਮਾਟਰ। ਫਿਰ ਉਹਨਾਂ ਨੂੰ ਅੱਛੀ ਤਰ੍ਹਾਂ ਭੁੰਨ, ਪਿਆਜ਼ ਹੋ ਗਏ ਨੇ ਲਾਲ, ਹੁਣ ਅਸੀਂ ਇਹਦੇ ਵਿੱਚ ਪਾ ਦਿੱਤੇ ਟਮਾਟਰ। ਇਸ ਤੋਂ ਬਾਅਦ ਅਸੀਂ ਬਣਾਵਾਂਗੇ ਜੀ ਪੁਦੀਨੇ ਦੀ ਚਟਨੀ। ਅਸੀਂ ਪਾਵਾਂਗੇ ਜੀ ਟੇਸਟ ਅਕੋਰਡਿੰਗ ਮਸਾਲੇ, ਨਮਕ, ਹਲਦੀ, ਨਮਕ ਆਪਣੇ ਟੇਸਟ ਅਕੋਰਡਿੰਗ, ਮਿਰਚ, ਕਿਚਨ ਕਿੰਗ ਮਸਾਲਾ, ਗਰਮ ਮਸਾਲਾ। ਇਹਨਾਂ ਮਸਾਲਿਆਂ ਨੂੰ ਹੁਣ ਅਸੀਂ ਪਾਤਾ, ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨਾਂਗੇ ਜੀ। ਮਸਾਲੇ ਨੇ ਛੱਡਤਾ ਜੀ ਤੇਲ। ਹੁਣ ਅਸੀਂ ਪਾਵਾਂਗੇ ਇਹਦੇ ਵਿੱਚ ਰਾਜਮਾ। ਰਾਜਮਾ ਪਾ ਕੇ ਆਪਣੇ ਅਕੋਰਡਿੰਗ ਤੁਸੀਂ ਪਾਣੀ ਪਾ ਸਕਦੇ ਹੋ, ਤੁਸੀਂ ਕਿਵੇਂ ਦੇ ਖਾਂਦੇ ਹੋ, ਸੰਘਣੇ ਖਾਂਦੇ ਹੋ ਜਾਂ ਪਤਲੇ ਖਾਂਦੇ ਹੋ। ਫਾਈਨਲੀ ਅਸੀਂ ਕੁੱਕਰ 'ਚ ਰਾਜਮਾ ਪਾ ਕੇ ਬੰਦ ਕਰਤੇ ਆ। ਹੁਣ ਦੇਖਦੇ ਆ ਜਦ ਬਣਨਗੇ, ਤੁਹਾਨੂੰ ਦਿਖਾਵਾਂਗੇ ਜੀ। ਤਦੋਂ ਤੱਕ ਅਸੀਂ ਬਣਾਉਂਦੇ ਹਾਂ ਪੁਦੀਨੇ ਦੀ ਚਟਨੀ। ਫਾਈਨਲੀ ਹੁਣ ਦੇਖੋ ਜੀ, ਪੁਦੀਨੇ ਦੀ ਚਟਨੀ ਵੀ ਬਣ ਗਈ ਹੈ ਜੀ। ਦੇਖੋ ਜੀ, ਹੁਣ ਅਸੀਂ ਦੇਖਾਂਗੇ ਆਪਣੇ ਰਾਜਮਾ। ਰਾਜਮਾ ਦੇਖੋ ਜੀ ਬਣ ਗਏ ਆ, ਕਿੰਨੀ ਸੋਹਣੀ ਸਬਜ਼ੀ ਬਣੀ ਔਰ ਕਿੰਨਾ ਅੱਛਾ ਕਲਰ ਆਇਆ ਦੇਖੋ। Bye bye to all, thank you, please like, share and subscribe.